ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜੀ ਠੀਕ ਹੋਵੋਗੇ। ਮੈਂ ਚਾਹ ਬਣਾਉਣ ਲੱਗੀ ਸੀਗੀ ਜੀ। ਹੋਰ ਤੁਸੀਂ ਸੁਣਾਓ ਜੀ, ਕਿੱਦਾਂ? ਸਭ ਵਧੀਆ, ਠੀਕ ਠਾਕ ਜੀ? ਹਾਂਜੀ, ਚਾਹ ਵੀ ਧਰਤੀ ਆ। ਅੱਜ ਦਸਵੀਂ ਆ ਜੀ। ਸਵੇਰੇ ਮੱਥਾ ਤਾਂ ਟੇਕ ਆਏ ਸੀਗੇ, ਬਾਬੇ ਨਮਾ ਆਏ ਸੀਗੇ ਇਹ। ਅਤੇ ਹੁਣ ਮੈਂ ਬਣਾਉਣ ਲੱਗੀ ਸੀਗੀ ਦੇਗ। ਮੈਂ ਕਿਹਾ ਚੱਲ ਇਹਦੇ ਫਰਾਈ ਪੈਨ 'ਚ ਬਣਾ ਲੈਂਦੀ ਵੀ ਥੋੜ੍ਹੀ ਜਿਹੀ ਤਾਂ ਬਣਾਉਣੀ ਮੱਥਾ ਟੇਕਣ ਵਾਸਤੇ। ਹਾਂਜੀ, ਇੱਕ ਪਾਸੇ ਚਾਹ ਧਰੀ ਹੋਈ ਆ, ਇੱਕ ਪਾਸੇ ਦੇਗ ਬਣਾਵਾਂਗੇ। ਹਾਂਜੀ, ਘਿਓ ਆਪਾਂ ਨੇ ਲੈ ਲਿਆ, ਘਿਓ ਆਪਣੇ ਜੀ ਘਰ ਦਾ ਹੀ ਹੁੰਦਾ ਹੈ। ਹਾਂਜੀ, ਇੰਨਾ ਕੁ ਘਿਓ ਪਾ ਲਿਆ, ਇੱਕ ਕੜਛੀ ਹੋ ਗਈ, ਯਾਨੀ ਕਿ ਘਿਓ ਦੀ ਇੱਕ ਕੜਛੀ ਪਾ ਲਈ ਆ। ਹਾਂਜੀ, ਆਟਾ ਛਾਣ ਲਿਆ ਸੀਗਾ। ਗੈਸ ਨੂੰ ਸਲੋ ਕਰਤਾ ਸੀ। ਹਾਂਜੀ, ਚਾਹ ਤਾਂ ਆਪਣੀ ਬਣ ਗਈ ਆ, ਚਾਹ ਬਣ ਕੇ ਹੋ ਗਈ ਹੈ ਜੀ ਤਿਆਰ। ਪੀ ਲੈਣਗੇ।
ਹਾਂਜੀ, ਦਸਵੀਂ ਦਾ ਮੱਥਾ ਟੇਕਣਾ ਕਰਕੇ ਚੱਪਲਾਂ ਵੀ ਮੇਰੀਆਂ ਉਤਾਰੀਆਂ ਹੋਈਆਂ ਨੇ, ਸਿਰ 'ਤੇ ਚੁੰਨੀ ਲਈ ਹੋਈ ਹੈ ਜੀ। ਵੈਸੇ ਜੀ ਚਲੋ ਹੁਣ ਮੈਂ ਵੀਡੀਓ ਬਣਾਉਂਦੀ ਸੀਗੀ, ਉੱਦਾਂ ਜਦੋਂ ਵੀ ਦੇਗ ਬਣਾਉਂਦੇ ਹਾਂ ਵਾਹਿਗੁਰੂ ਦਾ ਜਾਪ ਕਰਨਾ ਚਾਹੀਦਾ, ਕਹਿੰਦੇ ਵੀ ਵਧੀਆ ਰਹਿੰਦਾ ਹੈ। ਹਾਂਜੀ, ਹੁਣ ਆਪਾਂ ਚੀਨੀ ਪਾ ਦਾਂਗੇ ਇਹਦੇ ਵਿੱਚ। ਫਿਰ ਪਾਣੀ ਪਾ ਦਾਂਗੇ ਜੀ। ਪਾਣੀ ਮੈਂ ਠੰਡਾ ਹੀ ਲਿਆ ਕਿਉਂਕਿ ਹੁਣ ਗਰਮੀਆਂ ਨੇ, ਸਰਦੀ 'ਚ ਗਰਮ ਲੈ ਲੈਂਦੀ ਹੁੰਦੀ ਹਾਂ ਅਤੇ ਗਰਮੀਆਂ 'ਚ ਠੰਡਾ ਪਾਣੀ ਲੈ ਲੈਂਦੀ ਹਾਂ, ਕਿਉਂਕਿ ਵੈਸੇ ਹੁਣ ਗਰਮੀ 'ਚ ਹੀ ਹੁੰਦਾ ਪਾਣੀ ਹੈ ਨਾ ਫਿਲਟਰ ਦਾ, ਜ਼ਿਆਦਾ ਠੰਡਾ ਤਾਂ ਹੁੰਦਾ ਨਹੀਂ, ਤਾਂ ਕਰਕੇ। ਹਾਂਜੀ, ਪ੍ਰਸ਼ਾਦ ਆਪਣਾ ਬਣ ਕੇ ਤਿਆਰ ਹੋ ਗਿਆ ਜੀ। ਹਾਂਜੀ, ਹੁਣ ਆਪਾਂ ਜੋਤ ਤਿਆਰ ਕਰ ਲਾਂਗੇ। ਹਾਂਜੀ, ਆਪਾਂ ਨੇ ਜੋਤ ਤਿਆਰ ਕਰ ਲਈ ਆ, ਪਾਵਾਂਗੇ ਵਿੱਚ। ਮੈਂ ਤਾਂ ਇੱਦਾਂ ਬਣਾਉਂਦੀ ਹੁੰਦੀ ਹਾਂ ਜੀ, ਇੱਦਾਂ ਵੀ ਖੜ੍ਹਵੀਂ ਜੋਤ ਲਾਉਂਦੀ ਹੁੰਦੀ ਹਾਂ। ਤੁਸੀਂ ਬਾਕੀ ਦੱਸਿਓ ਵੀ ਕਿੱਦਾਂ ਲਾਉਂਦੇ ਹੁੰਦੇ ਹੋ, ਵੀ ਉਹ ਜਿਵੇਂ ਇੱਦਾਂ ਮੂੰਹ ਵਾਲਾ ਵੀ ਇੱਕ ਬਣਦਾ ਨਾ ਦੀਵਾ, ਵੀ ਉਵੇਂ ਬਣਾਉਂਦੇ ਹੁੰਦੇ ਹੋ ਕਿ ਇੱਦਾਂ ਹੀ ਬਣਾਉਂਦੇ ਹੁੰਦੇ ਹੋ? ਹਾਂਜੀ, ਦੇਗ ਆਪਾਂ ਨੇ ਡੋਲੂ 'ਚ ਪਾ ਲਈ ਆ। ਹਾਂਜੀ, ਡੋਲੂ ਦੇ ਵਿੱਚ ਹੀ ਮੈਂ ਚਿਰਾਗ ਆਹ ਜੋਤ ਰੱਖ ਲਈ ਹੈ ਜੀ। ਅੱਜ ਦੀ ਵੀਡੀਓ ਜੀ ਇੰਨੀ ਸੀਗੀ, ਅਸੀਂ ਹੁਣ ਚੱਲੇ ਹਾਂ ਮੱਥਾ ਟੇਕਣ ਜੀ। ਜੇ ਵੀਡੀਓ ਤੁਹਾਨੂੰ ਵਧੀਆ ਲੱਗਦੀ ਹੈ ਜੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। Thank you ਜੀ, ਧੰਨਵਾਦ ਤੁਹਾਡਾ।